ਭਾਈ ਗੋਜੀ ਕੀਫਤ ਹੈ ਕਦੇ ਸੋਚਿਆ ਨਹੀਂ ਸੀ ਕਿ ਇੰਨੀ ਛੇਤੀ ਪਾਤਰਸਾਲ ਦੇ ਭੋਗ ਤੇ ਸ਼ਰਧਾਂਜਲੀ ਦੇਣੀ ਪਊਗੀ ਕਿਉਂਕਿ ਹਾ ਜਾਣਾ ਤਾਂ ਸਭ ਨੇ ਪਰ ਐਦਾਂ اچانک ਸੋਣਾ ਤੇ ਸਵੇਰ ਨੂੰ ਉੱਠਣਾ ਹੀ ਨਾ ਇਹ ਬਹੁਤ ਦੁਖਦਾਇਕ ਬਣਾ ਦਿੰਦਾ ਹੈ ਪਰਿਵਾਰ ਲਈ ਤੇ ਚਾਹਣ ਵਾਲਿਆਂ ਲਈ ਬਿਮਾਰ ਹੁੰਦਾ ਬੰਦਾ ਸਾਲਕ ਬਿਮਾਰੀ ਰਹਿੰਦੀ ਹੈ ਬਹੁਤ سارے ਡਾਕਟਰਾਂ ਤੋਂ ਇਲਾਜ ਕਰਵਾ ਲਿਆ ਜਾਂਦਾ ਹੈ ਤਾਂ ਥੋੜਾ ਥੋੜਾ ਮੈਂਟਲੀ ਪ੍ਰੇਪੇਅਰ ਹੋ ਜਾਂਦਾ ਪਰਿਵਾਰ ਜਾਂ ਉਹਨੂੰ ਚਾਹਣ ਵਾਲੇ ਕਿ ਚਲੋ ਆਪਣੇ ਵੱਲੋਂ ਕੋਈ ਕਸਰ ਨਹੀਂ ਛੱਡੀ ਸੀ ਬਾਕੀ ਜਿੰਨੀ ਕੁ ਲਿਖੀ ਸੀ ਰਾਤ ਤਾਂ ਲੱਗਦਾ ਜਿਵੇਂ ਆਪ ਹੀ ਲਿਖੀ ਸੀ ਸੋ ਇੱਕਦਮ ਸਵੇਰੇ ਅਲੀ ਮਾਰਨਿੰਗ ਖਬਰ ਮਿਲੀ ਆਮ ਤੌਰ ਤੇ ਅੱਜ ਕੱਲ ਸੋਸ਼ਲ ਮੀਡੀਆ ਤੇ ਅਫਵਾਹਾਂ ਫੈਲ ਜਾਂਦੀਆਂ ਬਹੁਤ ਮੈਂ ਜਦੋਂ ਖਬਰ ਸੋਸ਼ਲ ਮੀਡੀਆ ਤੇ ਦੇਖੀ ਮੈਂ ਸਭੀ ਜੀ ਨੂੰ ਫੋਨ ਕੀਤਾ ਨਹੀਂ ਜੀ ਇਸ ਤਰ੍ਹਾਂ ਦੀ ਇੱਕ ਅਫਵਾਹ ਚੱਲ ਰਹੀ ਹੈ ਤਾਂ ਇਹ ਕਹਿੰਦੇ ਫਾਨੀ ਹੈਗੀ ਪਾਤਰ ਸਾਹਿਬ ਨਹੀਂ ਰਹੇ ਤਾਂ ਬੜਾ ਮੰਨੂ ਦੁੱਖ ਹੋਇਆ ਕਿ ਅਚਾਨਕ ਸਾਡੇ ਬਾਸ਼ਨਾ ਨੂੰ ਅਲੰਕਾਰ ਦੇਣ ਵਾਲਾ ਸਾਡੀਆਂ ਸਪੀਚਾਂ ਨੂੰ ਸਾਡੇ ਵਿਚਾਰ ਧਾਰਾ ਜਾਂ ਵਿਚਾਰ ਵਟਾਂਦਰਿਆਂ ਨੂੰ ਜਿੱਥੇ ਕੋਈ ਗੱਲ ਨਾ ਆਉਂਦੀ ਤਾਂ ਫਿਰ ਪਾਤਰ ਕੋਟ ਕਰ ਦਿਓ ਉਥੇ ਜੇ ਗੱਲ ਉਦਾਸ ਲੋਕਾਂ ਨੂੰ ਊਰਜਾ ਦੇਣ ਦੀ ਚਲਦੀ ਹੈ ਤਾਂ ਉਥੇ ਕਹਿ ਦਿਓ ਕਿ ਫੁੱਲਾਂ ਜੋਗੀ ਜ਼ਮੀਨ ਰੱਖੀ ਅਸੀਂ ਕਲਮਾਂ ਲੱਭ ਕੇ ਲਿਆਉਨੇ ਆ ਜੇ ਕੋਈ ਇਹ ਪੁੱਛਦਾ ਤੁਸੀਂ ਕੀ ਬਣੋਗੇ ਤੁਸੀਂ ਆਹ ਬਣੋਗੇ ਆਹ ਬਣ ਦੀ ਇੱਛਾ ਹੈ ਤਾਂ ਉਥੇ ਕਹਿ ਦਿਓ ਕਿ ਹਮੇਸ਼ਾ ਸੋਚਿਆ ਹੈ ਬਣੀਆਂ ਲੋਕਾਂ ਦੇ ਪਿਆਰ ਦੇ ਪਾਤਰ ਕਦੇ ਵੀ ਨਹੀਂ ਸੋਚਿਆ ਉਹ ਬਣਦੇ ਜਾਂ ਆ ਬਣਦੇ ਪਾਰਲੀਮੈਂਟ ਦੇ ਰਿਕਾਰਡ ਤੋਂ ਲੈ ਕੇ ਵਿਧਾਨ ਸਭਾ ਦੇ ਸਪੀਕਰ ਸਾਹਿਬ ਬੈਠੇ ਨੇ ਹਰ ਜਦੋਂ ਵੀ ਮੇਰਾ ਕੋਈ ਮੈਨੂੰ ਕੋਈ ਮੌਕਾ ਮਿਲਦਾ ਸੀ ਮੈਂ ਜ਼ਰੂਰ ਏ ਕੋਟ ਕਰਦਾ ਸੀ ਕਿ ਪਾਤਰ ਸਾਹਿਬ ਨੇ ਆ ਲਿਖਿਆ ਪਾਤਰ ਸਾਹਿਬ ਨੇ ਆ ਲਿਖਿਆ ਸੌਖੇ ਸ਼ਾਇਰ ਸੀਗੇ ਪੜਨ ਵਿੱਚ ਬਹੁਤ ਸੌਖੇ ਸੀ ਕੋਟ ਕਰਦੇ ਰਹਿੰਦੇ ਸੀ ਜੀ ਤਾਂ ਲੋਕਾਂ ਨੂੰ ਸਮਝ ਆਉਂਦੀ ਸੀ ਗੱਲ ਰਵੀਲ ਸਿੰਘ ਜੀ ਨੇ ਡਾਕਟਰ ਰਵੀਲ ਸਿੰਘ ਨੇ ਕਿ 43 ਪਾਸ਼ਾਾਂ ਚ ਉਹ ਉਹਨਾਂ ਨੂੰ ਟ੍ਰਾਂਸਲੇਟ ਕੀਤਾ ਗਿਆ ਅਨੁਵਾਦ ਹੋਇਆ ਬਹੁਤ ਸਾਰੀਆਂ ਹੋਰ ਪਾਸ਼ਾਾਂਾਂ ਵਿੱਚ ਵੀ ਅਨੁਵਾਦ ਹੋਣਾ ਹੈ ਕਿਉਂਕਿ ਕਵਿਤਾ ਉਹਨਾਂ ਦੀ ਐਸੀ ਕਵਿਤਾ ਰਵਾਨਗੀ ਵਾਲੀ ਕਵਿਤਾ ਉਹ ਮਰਦੀ ਨਹੀਂ ਦਰਿਆਾਂਾਂ ਵਿੱਚ ਪਿੱਛੋਂ ਡੈਮ ਤੋਂ ਪਾਣੀ ਨਾ ਛੱਡੋ ਤਾਂ ਸੁੱਕ ਜਾਂਦੇ ਆ ਪਰ ਕਈ ਦਰਿਆ ਇਹੋ ਜਿਹੇ ਹੁੰਦੇ ਨੇ ਜਿਨ੍ਹਾਂ ਚ ਇਧਰੋਂ ਉਧਰੋਂ ਆ ਕੇ ਛੋਟੇ ਛੋਟੇ ਚਰਨੇ ਪੈਂਦੇ ਆ ਉਹਨਾਂ ਚਰਨਿਆਂ ਨੂੰ ਤੁਸੀਂ ਰੋਕ ਨਹੀਂ ਸਕਦੇ ਉਹ ਦਰਿਆ ਨੂੰ ਜਿੰਦਾ ਰੱਖਦੇ ਆ ਸੋ ਮੈਂ ਇਹ ਚਾਹਨਾ ਬਤੌਰ ਮੁੱਖ ਮੰਤਰੀ ਵੀ ਬਤੌਰ ਉਹਨਾਂ ਦਾ ਪ੍ਰਸ਼ੰਸਕ ਵੀ ਬਤੌਰ ਉਹਨਾਂ ਦਾ ਚੇਲਾ ਵੀ ਲਾ ਲਓ ਕਹਿ ਲਓ ਕਿਉਂਕਿ ਜਦੋਂ ਮੈਂ 92 ਚ ਲੁਧਿਆਣਾ ਆਇਆ ਸੀ ਆਸ਼ਾਪੁਰੀ ਰਹਿੰਦੇ ਸੀ ਮੈਂ ਦਰਸ਼ ਕੋਲੋਨੀ ਰਹਿੰਦਾ ਸੀ ਤਾਂ ਉਦੋਂ ਦਾ ਮੇਲ ਜੋਲ ਹੁੰਦਾ ਰਹਿੰਦਾ ਸੀ ਤੇ ਪੜਦੇ ਤਾਂ ਪਹਿਲੀ 8ਵੀਂ 9ਵੀਂ 10ਵੀਂ ਚੀ ਪੜਨ ਲੱਗੇ ਸੀ ਮੈਂ ਚਾਹੁੰਦਾ ਇਸ ਪਾਤਰਨਾ ਦੇ دریا ਦੇ ਵਿੱਚ ਝਰਨੇ ਡਿੱਗਣਾ ਨਮਾ ਤਾਜਾ ਪਾਣੀ ਲੈ ਕੇ ਆ ਪਾਤਰ ਅਵਾਰਡ ਜਿਸ ਤਾ ਅਰਜਨ ਅਵਾਰਡ ਹੈ ਉਹ ਖਿਡਾਰੀਆਂ ਨੂੰ ਦਿੱਤਾ ਜਾਂਦਾ ਇੱਕ ਪਾਤਰ ਅਵਾਰਡ ਅਸੀਂ ਪੰਜਾਬ ਸਰਕਾਰ ਵੱਲੋਂ ਸ਼ੁਰੂ ਕਰਾਂਗੇ ਜਿਹਦੇ ਵਿੱਚ 7ਵੀਂ ਤੋਂ ਲੈ ਕੇ 20 ਤੱਕ ਦੇ ਬੱਚਿਆਂ ਦੇ ਅਲੱਗ-ਅਲੱਗ ਲੈਵਲ ਤੇ ਮੁਕਾਬਲੇ ਕਰਾਏ ਜਾਣਗੇ ਕਵਿਤਾ ਦੇ ਮੌਲਿਕ ਕਵਿਤਾ ਦੇ ਆਪਣੀ ਲਿਖੀ ਹੋਈ ਕਵਿਤਾ ਦੇ ਤਾਂ ਕਿ ਬੱਚਿਆਂ ਚ ਪਹਿਲਾਂ ਉਹ ਪਾਤਰ ਸਾਹਿਬ ਨੂੰ ਪੜਨ ਫਿਰ ਉਹ ਲੇਖਣ ਉਹਨਾਂ ਦੇ ਅੰਦਰ ਦੀ ਜੋਤ ਜਗੇ ਜੇ ਨਲਕਾ ਖੜਾ ਹੈ ਨਲਕੇ ਨੂੰ ਚਲਾਉਣਾ ਹੈ ਤਾਂ ਪਹਿਲਾਂ ਉਪਰੋਂ 5-7 ਕੱਪ 5-7 ਲੀਟਰ ਪਾਣੀ ਪਾਉਣਾ ਪੈਂਦਾ ਜਦੋਂ ਨਲਕਾ ਚੱਲ ਪੈਂਦਾ ਪਹਿਲਾਂ ਤਾਂ ਉਹੀ ਆਉਂਦਾ ਨਾ ਜਿਹੜਾ ਪਾਇਆ ਹੋਇਆ ਫੇਰ ਨਲਕਾ ਆਪਣਾ ਪਾਣੀ ਚੱਕਦਾ ਸੋ ਹੋ ਸਕਦਾ ਕੁਝ ਬੱਚੇ ਪਾਤਰ ਸਾਹਿਬ ਨੂੰ ਪੜ੍ਹ ਕੇ ਪਹਿਲਾਂ ਪਾਤਰ ਸਾਹਿਬ ਵਾਂਗੂ ਲਿਖਣ ਸ਼ਾਇਦ ਸ਼ਬਦ ਵੀ ਉਹਨਾਂ ਆਲੇ ਲਿਖਣ ਪਰ ਹੌਲੀ-ਹੌਲੀ ਉਹਨਾਂ ਦੇ ਅੰਦਰਲਾ ਜਿਹੜਾ ਨਲਕਾ ਉਹ ਪਾਣੀ ਚੱਕੂਗਾ ਉਹ ਝਰਨਾ ਬਣੂਗਾ ਤਾਂ ਉਹ ਪਾਤਰ ਵਾਲੇ ਦਰਿਆ 'ਚ ਛੁੱਟਾਂਗੇ ਤਾਂ ਪਾਤਰ ਵਾਲਾ ਦਰਿਆ ਕਦੇ ਸੁੱਕੂਗਾ ਨਹੀਂ 1 ਲੱਖ 1 ਲੱਖ 60000 ਰੁਪਈਆ ਨਾਲ ਪ੍ਰਸ਼ੰਸਾ ਪੱਤਰ ਜਿੰਨੀਆਂ ਸਰਕਾਰੀ ਸਹੂਲਤਾਂ ਹੋਰ ਦੇਸ਼ ਦੇ ਨੈਸ਼ਨਲ ਅਵਾਰਡਸ ਨੂੰ ਮਿਲਦੀਆਂ ਨੇ ਨੈਸ਼ਨਲ ਅਵਾਰਡਸ ਦੇ ਨਾਲ ਜਿਹੜੀਆਂ ਸਹੂਲਤਾਂ ਮਿਲ ਸਾਰੀਆਂ ਸੀ ਉਹ ਪਾਤਰ ਸਾਹਿਬ ਦੇ ਨਾਮ ਤੇ ਪਾਤਰ ਅਵਾਰਡ ਸ਼ੁਰੂ ਕਰਕੇ ਅਸੀਂ ਕਰਾਂਗੇ ਇਹ ਮੇਰਾ Ehsaan ਨਹੀਂ ਹੈਗਾ ਮੇਰਾ ਫਰਜ਼ ਹੈ ਮੇਰੀ ਲਾਸਟ ਮੀਟਿੰਗ ਉਹਨਾਂ ਨਾਲ 19 ਫਰਵਰੀ ਨੂੰ ਹੋਈ ਸੀ ਸਭੀ ਜੀ ਆਏ ਸੀ ਨਾਲ ਦਰਸ਼ਨਪੁੱਤਰ ਜੀ ਸੀਗੇ 2 ਘੰਟੇ ਬੈਠੇ ਰਹੇ ਲਗਭਗ ਅਸੀਂ ਤੇ AI AI ਦੇ ਵਿੱਚ ਪੰਜਾਬੀ ਭਾਸ਼ਾ ਦਾ ਪੰਜਾਬੀ ਸ਼ਬਦਾਵਲੀ ਦਾ ਪੰਜਾਬੀ ਕੋਸ਼ ਦਾ ਨਾ ਹੋਣਾ ਇਹ ਵਿਸ਼ਾ ਸੀ ਤੇ 21 ਫਰਵਰੀ ਨੂੰ ਅੰਤਰਰਾਸ਼ਟਰੀ ਮਾਂ ਬੋਲੀ ਦਿਵਸ ਹੈ ਤਾਂ ਕਹਿੰਦੇ ਸੀਗੇ ਇਹਦੀ ਐਡ ਆ ਜਾਈ ਕਿਤੇ ਅਖਬਾਰਾਂ ਚ ਮੈਂ ਉਸੇ ਵੇਲੇ ਹੀ ਮੈਂ ਕਿਹਾ ਜੀ ਐਡ ਵਾਸਤੇ ਤਾਂ ਆਪਾਂ ਹੁਣੇ ਸਾਈਜ਼ ਵਗੈਰਾ ਸਾਰਾ ਕੁਝ ਜਾਂ ਕੰਟੈਂਟ ਦੇਣਾ ਪੈਣਾ ਸ਼ਾਮ ਤੱਕ ਮੈਨੂੰ ਕੰਟੈਂਟ ਭੇਜਦਾ 21 ਫਰਵਰੀ ਦੇ ਸਾਰੇ ਦੇਸ਼ ਦੇ ਅੰਗਰੇਜ਼ੀ ਦੇ ਹਿੰਦੀ ਦੇ ਉਰਦੂ ਦੇ ਜਿਹੜੀ ਵੀ ਭਾਸ਼ਾ ਸ਼ਬਦ ਦੇ ਸਾਡੇ ਦੇਸ਼ ਦੇ ਖਵਾਰਾਂ 'ਚ ਫਰੰਟ ਪੇਜ ਤੇ ਪੰਜਾਬੀ ਮਾਂ ਬੋਲੀ ਦਾ ਇਸ਼ਤਿਹਾਰ ਆਇਆ ਸੀ ਤਾਂ ਮੈਨੂੰ ਉਹਨਾਂ ਨੇ ਫੋਨ ਕਰਕੇ ਕਿਹਾ ਕਹਿੰਦੇ ਇੰਨਾ ਚੇਤੀ ਨਹੀਂ ਸੋਚਿਆ ਸੀ ਮੈਂ ਕਿਹਾ ਜੀ ਪਾਤਰ ਸਾਹਿਬ ਜੀ ਤੁਸੀਂ ਜਿੱਥੇ ਇਨਵੋਲਵ ਹੋ ਜਾਓ ਉੱਥੇ ਛੇ ਕਾਲੀ ਕੀ ਸੁਸਤੀ ਕੀ ਜੋ ਤੁਸੀਂ ਕਹਿਤਾ ਤਾਂ ਕਹਿਤਾ ਸੋ ਇੱਕ ਸ਼ਖਸੀਅਤ ਐਸ ਸੀ ਜਿਹੜੇ ਹਮੇਸ਼ਾ ਪੰਜਾਬੀ ਮਾਂ ਬੋਲੀ ਲਈ ਪੰਜਾਬੀ ਮਾਂ ਬੋਲੀ ਦੀ ਮੈਂ ਨਹੀਂ ਕਹਿੰਦਾ ਕਿ ਪੰਜਾਬੀ ਮਾਂ ਬੋਲੀ ਕੋਈ 2-4 ਬੰਦਿਆਂ ਦੇ ਅੰਗਰੇਜ਼ੀ ਬੋਲਣ ਨਾਲ ਕੋਈ ਪੰਜਾਬੀ ਮਾਂ ਬੋਲੀ ਖਤਮ ਹੋਈ ਹੋਊਗੀ ਪਰ ਪੰਜਾਬੀ ਮਾਂ ਬੋਲਣ ਵਾਲੇ ਮਾਣ ਮਹਿਸੂਸ ਕਰਨ ਕਿ ਅਸੀਂ ਪੰਜਾਬੀ ਆ ਤੇ ਇਸ ਗੱਲ 'ਤੇ ਤਤਪਰ ਉਹ ਹਮੇਸ਼ਾ ਰਹਿੰਦੇ ਸੀਗੇ ਮੇਰੇ ਦੋ ਗਾਣੇ ਸੀ ਉਹਨਾਂ ਦੇ ਅੱਗੇ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਇਨ੍ਹਾਂ ਦੇ ਅੱਗੇ ਥੋੜਾ ਜਿਹਾ ਭੂਮਿਕਾ ਬੰਦੋ ਮੈਂ ਇਹਨਾਂ ਨੂੰ ਪਹਿਲਾਂ ਗਾਣੇ ਸੁਣਾਏ ਇੱਕ ਦਰਖਤਾਂ ਤੇ ਬਾਰੇ ਸੀਗਾ ਅਸ ਤੋਂ 15 ਸਾਲ ਪਹਿਲਾਂ ਦੀ ਗੱਲ ਕਰ ਦਿੰਦਾ ਤੇ ਉਹਨਾਂ ਨੇ ਬੋਲਿਆ ਉਹਨੇ ਆਪਣੇ ਸ਼ੇਅਰ ਵੀ ਨਾਲ ਬੋਲੇ ਅੱਜ ਵੀ ਉਹ ਬਹੁਤ ਦੁਨੀਆ ਨੇ ਜਿੰਨੇ ਪਾਤਰ ਸਾਹਿਬ ਦੁਨੀਆ 'ਚ ਨਹੀਂ ਰਹੇ ਤਾਂ ਲੋਕੀ ਜਿਆਦਾ ਸਰਚ ਕਰਨ ਲੱਗ ਜਾਂਦੇ ਉਹਨਾਂ ਬਾਰੇ ਕੌਣ ਸੀ ਕਿਵੇਂ ਸੀ ਤਾਂ ਉਹ ਦੁਬਾਰਾ ਗਾਣੇ ਫਿਰ ਮੈਨੂੰ ਵੀ ਕਈਆਂ ਨੇ ਭੇਜੇ ਸੋ ਕੋਈ ਵੀ ਇਹੋ ਜਿਹਾ ਪੰਜਾਬੀ ਨੂੰ ਪਿਆਰ ਕਰਨ ਵਾਲਾ ਭਾਵੇਂ ਉਹ ਕਲਾਕਾਰ ਹੈ ਭਾਵੇਂ ਉਹ ਗੀਤਕਾਰ ਹੈ ਭਾਵੇਂ ਉਹ ਐਨਜੀਓ ਚ ਹੈ ਭਾਵੇਂ ਉਹ ਧਾਰਮਿਕ ਸ਼ਖਸੀਅਤ ਹੈ ਜਿਹੜਾ ਪੰਜਾਬੀ ਨੂੰ ਪਿਆਰ ਕਰਦਾ ਹੈ ਇਹੋ ਨਹੀਂ ਸਕਦਾ ਕਿ ਉਹ ਪਾਤਰ ਸਾਹਿਬ ਨੂੰ ਪਿਆਰ ਨਾ ਕਰਦਾ ਹੋਵੇ ਜਿਹਦੇ ਦਿਲ ਚ ਪੰਜਾਬੀ ਧੜਕਦੀ ਹੈ ਉਥੇ ਪਾਤਰ ਸਾਹਿਬ ਵੀ ਧੜਕਦੇ ਨੇ ਨਾਲ ਸੋ ਜਿਹੜਾ ਪੋਟਾਨੀ ਗਰੁੱਪ ਵੱਲੋਂ ਵੀ ਜਿਸ ਤਰ੍ਹਾਂ ਕਿਹਾ ਗਿਆ ਕਿ ਪਾਤਰ ਸਾਹਿਬ ਦੇ ਨਾਂ ਤੇ ਯੂਨੀਵਰਸਿਟੀ ਆਰਟ ਐਂਡ ਕਲਚਰ ਤੁਸੀਂ ਜੀ ਆਪਾਂ ਆ ਕਿਉਂਕਿ ਇਲੈਕਸ਼ਨ ਕੋਡ ਹੈ 10 ਦਿਨਾਂ ਬਾਅਦ ਖਤਮ ਹੋ ਜਾਊਗਾ ਉਸ ਤੋਂ ਬਾਅਦ ਤੁਸੀਂ ਆਓ ਇਕੱਠੇ ਬੈਠੀਏ ਤੇ ਪਾਤਰ ਸਾਹਿਬ ਨੂੰ ਮੈਂ ਜਿਸ ਤਰ੍ਹਾਂ ਕਿਹਾ ਕਿ ਉਹ ਦਰਿਆ ਨੂੰ ਆਪਾਂ ਸੁੱਕਣ ਨਹੀਂ ਦੇਣਾ ਤੇ ਉਹਨਾਂ ਨੂੰ ਉਹਨਾਂ ਦੇ ਨਾਂ ਤੇ ਤੱਕ ਕੁਝ ਵੀ ਤੁਸੀਂ ਮੰਗੋਗੇ ਮੈਂ ਬਣਾਉਂਗਾ ਦੋਨੇ ਕੋਨਾਂ ਦਾ ਕੰਮ ਹੈ ਉਹਨਾਂ ਦੇ ਨਾਲ ਤਾਂ ਕੋਈ ਗੱਲ ਮੋੜ ਹੀ ਨਹੀਂ ਸਕਦੇ ਨਹੀਂ ਆ ਨਹੀਂ ਬਣਾ ਸਕਦੇ ਸੋ ਜਿੰਨੀ ਵਾਰ ਵੀ ਮੈਂ ਭਾਸ਼ਣਾ ਚ ਜਾਂ ਵਿਧਾਨ ਸਭਾ ਜਾਂ ਪਾਰਲੀਮੈਂਟ ਚ ਕੋਟ ਕੀਤਾ ਤਾਂ ਬਾਅਦ ਦੇ ਵਿੱਚ ਮੇਰੇ ਕੋਲ ਕਈ ਕੇਰਲਾ ਦੇ Odisha ਦੇ MP ਵੀ ਆਉਂਦੇ ਰਹੇ ਆਜ ਆਪਨੇ ਜੋ ਪੰਜਾਬੀ ਮੈਂ ਬੋਲਾ ਥਾ ਉਸਕਾ ਕੀ ਮਤਲਬ ਹੈ ਫਿਰ ਮੈਂ ਉਹਨਾਂ ਨੂੰ ਥੋੜੀ ਜਿਹੀ ਹਿੰਦੀ ਮੈਂ ਕਰਕੇ ਸੁਣਾਉਂਦਾ ਸੀ ਉਹ ਸੀਗਾ ਨਾ ਕਿ इन्ना सच ना बोल के कला रह जामे चार्ड मोडा देने इसका क्या मतलब होता है मैंने कहा इसका मतलब ये होता है कि इतना सच मत बोल कि तू तो अकेला पड़ जाए क्योंकि सच्चे बंदे को तो चार बंदे शमशान छोड़ने के लिए भी इकट्ठे नहीं होते इसका मतलब ये होता है अच्छा ये किसने लिखा हुआ है ये हमारे शायर हैं पा मैं नाल दिन ना गूगल चो कोटो दिखा सो बहुत सारे होर ਸਟੇਟਾਂ ਦੇ ਆਰਟਿਸਟ ਵੀ ਐਮਪੀ ਨੇ ਫਿਰ ਉਹ ਮੈਨੂੰ ਕਹਿੰਦੇ ਸੀ ਕਿ ਹਮ ਜਾਨਣਾ ਚਾਹਤੇ ਹਾਂ ਔਰ ਇਨਕੇ ਬਾਰੇ ਮੈਂ ਤਾਂ ਇਦਾਂ ਹੀ ਅਸੀਂ ਪਾਰਲੀਮੈਂਟ ਦੀ ਸੈਂਟਰਲ ਹਾਲ ਚ ਬਹੁਤ ਸਾਰਾ ਡਿਸਕਸ਼ਨ ਜਿਹੜਾ ਪਾਤਰ ਸਕਦੇ ਹੁੰਦਾ ਸੀ ਅੱਜ ਉਹਨਾਂ ਦਾ ਚਲੇ ਜਾਣਾ ਪੰਜਾਬੀ ਮਾਮੂਲੀ ਦੇ ਬੇੜੇ ਦਾ ਸਮਝ ਲਓ ਸੁਣਨੇ ਹੋਣ ਦੇ ਬਰਾਬਰ ਪਰ ਪੰਜਾਬੀ ਮਾਮੂਲੀ ਦੇ ਬੇੜੇ ਚ ਆਪਾਂ ਕੱਲ ਮੇ ਪਾਤਰ ਸਾਹਿਬ ਵਾਲੇ ਕਲਮੇ ਜਿਹੜੇ ਨੇ ਉਹ ਲੱਭਦੇ ਰਵਾਂਗੇ ਫੁੱਲਾਂ ਜੋਗੀ ਜ਼ਮੀਨ ਵੀ ਰੱਖਣੀ ਹੈ ਕਲਮੇ ਵੀ ਪਾਤਰ ਸਾਹਿਬ ਵਾਲੇ ਲੱਭਣੇ ਆ ਪੱਤ ਚੜਾ ਨੂੰ ਭੁੱਲਣਾ ਸੋ ਜਿੰਨੀ ਵਾਰ ਵੀ ਕਿਸੇ ਨਾਲ ਵੀ ਕੋਈ ਗੱਲ ਚੱਲਦੀ ਸੀ ਆ ਦਸ ਦਿਨਾਂ ਚ ਖਾਸ ਤੌਰ ਤੇ ਹਰ ਬੰਦਾ ਸਭ ਤੋਂ ਪਹਿਲਾਂ ਕਹਿੰਦੇ ਸੀ ਕਿ ਇਹ ਬਹੁਤ ਮਾੜਾ ਹੋ ਗਿਆ ਪੰਜਾਬੀ ਮਾਂ ਬੋਲੀ ਨਾਲ ਬਹੁਤ ਅਫਸੋਸ ਦਾ ਦਿਨ ਹੈ ਸੋ ਮਰਨਾ ਸਭ ਨੇ ਹੁੰਦਾ ਜੀ ਕਈਆਂ ਦੇ ਗਵਾਂਢ ਚ ਕਈਆਂ ਦੇ ਪਿੰਡ ਚ 95 95 ਸਾਲ ਦੇ ਬੁੱਢੇ ਅੱਜ ਪਏ ਨੇ ਮੰਜੀਆਂ ਤੇ ਪਾਉਨੇ ਪਿੰਡ ਨੂੰ ਇਹ ਨਹੀਂ ਪਤਾ ਕਿ ਬੁढ़ा ਮਰ ਗਿਆ ਜਾਂ ਨਹੀਂ ਮਰ ਗਿਆ ਇੰਨੀ ਗੁੰਮਨਾਮ ਜ਼ਿੰਦਗੀ ਜਿਉ ਕੇ ਜਾਂਦੇ ਤੇ ਇੱਥੇ ਹੁਣ ਹਰ ਵਰਗ ਹਰ ਧਾਰਮਿਕ ਸੰਸਥਾਵਾਂ ਬੈਠੀਆਂ ਸੰਪਰਦਾਵਾਂ ਬੈਠੀਆਂ ਕਲਾਕਾਰ ਬੈਠੇ ਆ ਹਰ ਪੰਜਾਬੀ ਨੂੰ ਪਿਆਰ ਕਰਨ ਵਾਲੇ ਬੈਠੇ ਆ ਆਪ ਹੀ ਆਏ ਆ ਕਿਸੇ ਨੂੰ ਕੋਡਟਾ ਭੇਜਿਆ ਨਹੀਂ ਫਰਜ਼ ਸਮਝਦੇ ਆ ਕਿ ਹਾਂ ਅੱਜ ਜਾਣਾ ਉੱਥੇ ਆਪਣਾ ਫਰਜ਼ ਹੈ ਸ਼ਰਦਾਂਜਲੀ ਦੇਣੀ ਹੈ ਔਰ ਪਰਿਵਾਰ ਲਈ ਇਹੀ ਇੱਕ ਮਤਲਬ ਸਮਝ ਲਓ ਧਾਰਸ ਹੈ ਹੌਸਲਾ ਹੈ ਕਿ ਸਾਡੇ ਨਾਲ ਖੜੇ ਹੈ ਅਸੀਂ ਇਕੱਲੇ ਨਹੀਂ ਦੁੱਖ ਜਿਹੜਾ ਸਿਆਣੇ ਕਹਿੰਦੇ ਆ ਖੁਸ਼ੀਆਂ ਵੰਡਣ ਨਾਲ ਦੁੱਗਣੀ ਹੋ ਜਾਂਦੀਆਂ ਦੁੱਖ ਵੰਡਣ ਨਾਲ ਦੇ ਰਹਿ ਜਾਂਦੇ ਆ ਸੋ ਅਸੀਂ ਅੱਜ ਪੰਜਾਬੀ ਮਾਂ ਬੋਲੀ ਦਾ ਦੁੱਖ ਵੰਡਾਉਣਾ ਹੈ ਕਿਉਂਕਿ ਪੰਜਾਬੀ ਮਾਂ ਬੋਲੀ ਅੱਜ ਦੁਖੀ ਹੈ ਅੱਜ ਅਫਸੋਸ ਚ ਹੈ ਕਿ ਮੇਰਾ लाडला ਪੁੱਤ ਚਲਾ ਗਿਆ ਸੋ ਇਹੋ ਜਿਹੇ ਕਲਮਾ ਜਿਹੜੀਆਂ ਨੇ ਇਹ ਬਹੁਤ ਕਦੇ-ਕਦੇ ਹੀ ਪੈਦਾ ਹੁੰਦੀਆਂ ਨੇ ਪਰ ਹਾਂ ਕਲਮਾ ਦੇ ਉੱਤੇ ਜਿਹੜਾ ਲਿਖਿਆ ਹੋਇਆ ਜੋ ਲਿਖਿਆ ਕਲਮਾ ਨੇ ਉਹਨਾਂ ਦੇ ਛੋਟੇ-ਛੋਟੇ ਅੱਖਰਾਂ 'ਚ ਆਪਾਂ ਲਿਖਤਾ ਸਕਦੇ ਹਾਂ ਇੰਨੀ ਕੁ ਟਰਾਈ ਕਰ ਸਕਦੇ ਹਾਂ ਕਿ ਉਹ ਕਲਮਾ ਜਿਹੜੀਆਂ ਨੇ ਕਿੰਨੇ ਸਾਲ ਪਹਿਲਾਂ ਗੁਰੂ ਸਾਹਿਬ ਨੇ ਆ ਖਜ਼ਾਨਾ ਦਿੱਤਾ ਸਾਨੂੰ ਅੱਜ ਵੀ ਅਨੰਦ ਸਾਹਿਬ ਦੇ ਪਾਠ ਚ ਕਿਹਾ ਗਿਆ ਪਵਨ ਗੁਰੂ ਪਾਣੀ ਪਿਤਾ ਮਾਤਾ ਤਰਤ ਮਹਤ ਉਸ ਵੇਲੇ ਕਿਹੜਾ ਕੋਈ ਫੈਕਟਰੀਆਂ ਧੂਆਂ ਕਰਦੀਆਂ ਹੋਣਗੀਆਂ ਵੀ ਹਵਾ ਨੂੰ ਖਤਰਾ ਹੋ ਉਸ ਵੇਲੇ ਕਿਹੜਾ ਕੋਈ ਫੈਕਟਰੀਆਂ ਪਾਣੀ ਡੰਪ ਕਰਦੀਆਂ ਹੋਣਗੀਆਂ ਥੱਲੇ ਬੋਰ ਕਰਕੇ ਉਸ ਵੇਲੇ ਕਿਹੜਾ ਕੋਈ ਧਰਤੀ ਨੂੰ ਤੇ ਸਪਰੇਅ ਛਿੜਕ ਕੇ ਉਹਨੂੰ ਜ਼ਹਿਰੀਲੀ ਕਰਦਾ ਹੋ ਪਰ ਗੁਰੂ ਸਾਹਿਬ ਨੂੰ ਪਤਾ ਸੀ ਕਿ ਇਸ ਤਰ੍ਹਾਂ ਹੋਊਗਾ ਪਵਨ ਪਾਣੀ ਤੇ ਤਰਤੀ ਤਿੰਨ ਦਰਜੇ ਨੇ ਪਵਨ ਨੂੰ ਗੁਰੂ ਦਾ ਦਰਜਾ ਹੈ ਪਵਨ ਗੁਰੂ ਪਾਣੀ ਪੇਤਾ ਪਾਣੀ ਨੂੰ ਪੇਤਾ ਦਰਜਾ ਤਰਤੀ ਨੂੰ ਮਾਤਾ ਦਰਜਾ ਬਦਕਿਸਮਤੀ ਦੀ ਨੇ ਅਸੀਂ ਇਹ ਤਿੰਨੋਂ ਦਰਜੇ ਕਾਇਮ ਨਹੀਂ ਰੱਖ ਸਕੇ ਬਹੁਤ ਲਿਖਿਆ ਪਾਤਰ ਸਾਹਿਬ ਨੇ ਖੁਦ ਬਹੁਤ ਲਿਖਿਆ ਵਾਤਾਵਰਣ ਬਾਰੇ ਬਹੁਤ ਲਿਖਿਆ ਜਿਹੜਾ ਬੰਦਾ ਕਚੈਰੀਆਂ ਦੇ ਮੂਹਰੇ ਖੜੇ ਦਰਖਤ ਦਰਖਤਾਂ ਨੂੰ ਬੰਦੇ ਸਮਝਦਾ ਕਿ ਉਹ ਬੰਦੇ ਨੇ ਜਿਹੜੇ ਇਨਸਾਫ ਉੜੀਕਦੇ ਇੱਥੇ ਖੜ ਕੇ ਸੁੱਕ ਗਏ ਦਰਖਤ ਹੋ ਗਏ ਬਿਰਖ ਹੋ ਗਏ ਉਹ ਬੰਦੇ ਨੇ ਤਾਂ ਵਾਤਾਵਰਨ ਦੇਖ ਲਿਆ ਸਮਝ ਲੋ ਫਿਰ ਸੋ ਅੱਜ ਪੰਜਾਬ ਆ ਪੰਜਾਬ ਦੇ ਪੱਤੇ ਪੱਤੇ ਚ ਜਿਹੜਾ ਪੱਤਾ ਵੀ ਥੋੜਾ ਜਿਹਾ ਹਰੇ ਰੰਗ ਦਾ ਉਹ ਅਫਸੋਸ ਕਰ ਰਿਹਾ ਹੈ ਕਿ ਅੱਜ ਪੱਤਿਆਂ ਟਾਹਣੀਆਂ ਬਿਰਖਾਂ ਬਾਂਸਰੀਆਂ ਬਾਰੇ ਲਿਖਣ ਵਾਲਾ ਹੈ ਨਹੀਂ ਅੱਜ ਕੱਲੇ ਜਿਉਂਦੇ ਜੀਆਂ ਵਾਸਤੇ ਲਿਖਿਆ ਉਨਾ ਨੇ ਦਰਖਤਾਂ ਟਾਣੀਆਂ ਪੱਤਿਆਂ ਦਰਿਆਵਾਂ ਹਵਾਵਾਂ ਉਨਾ ਬਾਰੇ ਲਿਖਿਆ ਸੋ ਇਦਾਂ ਦੇ ਵਰਸਟਾਈਲ ਸ਼ਾਇਰ ਜਿਹੜੇ ਨੇ ਬਹੁਤ ਘੱਟ ਪਛਾਵਾਵਾਂ ਕੋਲ ਨੇ ਜੇ ਅੰਗਰੇਜ਼ੀ ਕੋਲੇ ਕੀਟਸ ਹੈ ਤਾਂ ਅਸੀਂ ਵੀ ਮੰਨਣਾ ਕਹਿ ਸਕਦੇ ਹਾਂ ਸਾਡੇ ਕੋਲੇ ਪਾਤਰ ਹੈ ਸੋ ਸਾਡੇ ਕੋਲੇ ਪਾਤਰ ਹੈ ਤੇ ਪਾਤਰ ਜਸਮਾਨੀ ਤੌਰ ਤੇ ਨਹੀਂ ਹੈ ਪਰ ਅ ਲਿਖ ਲਿਖਤਾ ਰਹੇ ਹਮੇਸ਼ਾ ਸਾਡੇ ਦਰਮਿਆਨ ਰਹਿਣਗੇ ਮੈਂ ਕੋਈ ਬਹੁਤਾ ਜਿਆਦਾ ਨਹੀਂ ਬੋਲਣਾ ਟਾਈਮ ਕਾਫੀ ਹੋ ਗਿਆ ਬਸ ਮੈਂ ਨਹੀਂ ਮੈਂ ਸ਼ਰਧਾਂਜਲੀ ਵੀ ਪੇਂਟ ਕਰਦਾ ਅਨ ਟਾਈਮਲੀ ਸ਼ਰਧਾਂਜਲੀ ਹੈ ਸਮੇਂ ਤੋਂ ਪਹਿਲਾਂ ਵਾਲੀ ਸ਼ਰਧਾਂਜਲੀ ਹੈ ਨਾਲ ਨਾਲ ਪ੍ਰਮਾਤਮਾ ਅਗੇ ਅਰਦਾਸ ਕਰਦਾ ਕਿ ਪੰਜਾਬੀ ਮਾਂ ਬੋਲੀ ਦੇ ਜਿਹੜੇ ਆਉਣ ਵਾਲੇ ਪੁੱਤ ਨੇ ਜਿਹੜੇ ਉਹਦਾ ਬੇੜਾ ਸੰਭਾਲਣ ਵਾਲੇ ਪੁੱਤ ਨੇ ਉਹਦਾ ਬੇੜਾ ਹੁੰਝਣ ਵਾਲੇ ਪੁੱਤ ਨੇ ਉਹਨਾਂ ਨੂੰ ਬਲਬਖਸ਼ੀ ਇੰਨੀ ਕਾ ਹਾਜ਼ਰੀ ਮੇਰੀ ਕਬੂਲ ਕਰ ਲਿਓ ਮੈਂ ਇੱਕ ਵਾਰੀ ਫੇਰ ਪਰਵਾਰ ਪਰਿਵਾਰ ਤਾਂ ਮੇਰਾ ਪਰਿਵਾਰ ਹੀ ਹੈ ਅੰਕੁਰ ਮਨਰਾਜ ਮੈਂ ਸਾਰਿਆਂ ਨੂੰ ਹੌਸਲਾ ਵੀ ਦਿਨਾਂ ਦੇ ਨਾਲ ਇਹ ਕਹਿਣਾ ਕਿ ਤੁਸੀਂ ਇਕੱਲੇ ਨਹੀਂ ਹੈਗੇ ਅਸੀਂ ਤੁਹਾਡੇ ਤੁਹਾਡੇ ਨਾਲ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਤੁਹਾਡਾ ਸ਼ੁਕਰੀਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ